Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਬੇਸ਼ੱਕ ਠੱਗੀ ਠੋਰੀ ਦੀਆਂ ਘਟਨਾਵਾਂ ਰੋਜ਼ ਦੇਖਣ ਨੂੰ ਮਿਲਦੀਆਂ ਨੇ ਤੇ ਖਬਰਾਂ ਦੇ ਰਾਹੀਂ ਲੋਕਾਂ ਨੂੰ ਸੁਚੇਤ ਵੀ ਕੀਤਾ ਜਾਂਦਾ ਕਿ ਠੱਗੀਆਂ ਤੋਂ ਬਚਣਾ ਚਾਹੀਦਾ, ਕਿਵੇਂ ਬਚਣਾ ਇਹ ਵੀ ਦੱਸਿਆ, ਪਰ ਜਿਹੜੇ ਠੱਗ ਨੇ ਉਹ ਨਵੇਂ-ਨਵੇਂ ਢੰਗ ਕੱਢ ਲੈਂਦੇ ਨੇ ਠੱਗੀ ਮਾਰਨ ਦੇ। ਤਾਜ਼ਾ ਮਾਮਲਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਗਿੱਦੜਬਾਹਾ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਦੁਕਾਨਦਾਰ ਦੇ ਨਾਲ ਜੋ ਮੋਬਾਈਲ Shopkeeper ਹੁੰਦਾ ਉਸ ਦੇ ਨਾਲ ਠੱਗੀ ਹੋਈ ਹੈ। ਠੱਗੀ ਵੀ ਕਿਸ ਤਰ੍ਹਾਂ ਹੋਈ ਹੈ ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਦੁਕਾਨ ਤੇ ਇੱਕ ਵਿਅਕਤੀ ਜੋ ਕਿ ਪੁਲਿਸ ਦੀ ਵਰਦੀ ਦੇ ਵਿੱਚ ਹੁੰਦਾ, ਖੁਦ ਨੂੰ ਪੁਲਿਸ ਮੁਲਾਜ਼ਮ ਦੱਸਦਾ, ਉਹ ਮੋਬਾਈਲ ਦੀ ਦੁਕਾਨ ਤੇ ਆਉਂਦਾ ਹੈ ਤੇ ਦੁਕਾਨਦਾਰ ਨੂੰ ਕਹਿੰਦਾ ਕਿ ਉਸ ਨੂੰ ਪੰਜ ਹਜ਼ਾਰ ਰੁਪਏ ਕੈਸ਼ ਚਾਹੀਦਾ ਹੈ, ਉਹ ਗੂਗਲ ਪੇ ਕਰ ਦੇਵੇਗਾ। ਦੁਕਾਨਦਾਰ ਕਹਿੰਦਾ ਹੈ ਕਿ ਉਸ ਕੋਲ ਮਹਿਜ ਤਿੰਨ ਹਜ਼ਾਰ ਰੁਪਏ ਖਾਤੇ ਦੇ ਵਿੱਚ ਨੇ, ਉਹ ਤੁਹਾਨੂੰ ਉਹ ਕਹਿੰਦਾ ਕਿ ਮੈਂ ਉਹ ਦੇ ਦਿੰਨਾ। ਤੇ ਇਸ ਦੇ ਬਦਲੇ ਜਦੋਂ ਦੁਕਾਨਦਾਰ ਉਸ ਨੂੰ ਗੂਗਲ ਪੇ ਕੈਸ਼ ਦੇ ਦਿੰਦਾ ਹੈ ਤਾਂ ਜਿਹੜਾ ਪੁਲਿਸ ਮੁਲਾਜ਼ਮ ਦੀ ਵਰਦੀ ਦੇ ਵਿੱਚ ਹੁੰਦਾ ਹੈ ਉਹ ਕਹਿੰਦਾ ਹੈ ਕਿ ਮੈਂ ਤੁਹਾਨੂੰ ਟ੍ਰਾਂਜੈਕਸ਼ਨ ਕਰਤੀ ਹੈ ਤਿੰਨ ਹਜ਼ਾਰ ਤੀਹ ਰੁਪਏ, ਕਿਉਂਕਿ ਦੁਕਾਨਦਾਰ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਇੱਕ ਹਜ਼ਾਰ ਰੁਪਏ ਦੀ ਟ੍ਰਾਂਜੈਕਸ਼ਨ ਤੇ ਦਸ ਰੁਪਏ ਚਾਰਜ ਕੀਤੇ ਜਾਂਦੇ ਨੇ, ਸੋ ਇਸ ਕਰਕੇ ਤਿੰਨ ਹਜ਼ਾਰ ਦੀ ਟ੍ਰਾਂਜੈਕਸ਼ਨ ਤੇ ਤੀਹ ਤੀਹ ਰੁਪਏ ਨੇ ਜਿਹੜੇ ਉਹ ਟ੍ਰਾਂਜ ਮਤਲਬ ਉਹਨਾਂ ਦੀ ਟ੍ਰਾਂਜੈਕਸ਼ਨ ਕੀਤੀ ਗਈ ਹੈ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਤਿੰਨ ਹਜ਼ਾਰ ਤੀਹ ਰੁਪਏ ਨੇ ਜਿਹੜੇ ਉਹ ਪੁਲਿਸ ਮੁਲਾਜ਼ਮ ਨੇ ਸੈਂਡ ਕਰਨੇ ਹੁੰਦੇ ਨੇ ਗੂਗਲ ਪੇ ਦੇ ਵਿੱਚ, ਪਰ ਦੱਸ ਦਈਏ ਕਿ ਜਿਹੜਾ ਪੁਲਿਸ ਮੁਲਾਜ਼ਮ ਆ ਉਹ ਆਪਣੇ ਵੱਲੋਂ ਕਹਿ ਦਿੰਦਾ ਕਿ ਮੈਂ ਸੈਂਡ ਕਰ ਦਿੰਦੇ ਨੇ ਤੇ ਉੱਥੋਂ ਚਲਾ ਜਾਂਦਾ ਹੈ। ਜਿਸ ਤੋਂ ਬਾਅਦ ਦੁਕਾਨਦਾਰ ਜਦੋਂ ਆਪਣੇ ਖਾਤੇ ਦੇ ਵਿੱਚ ਜਾ ਕੇ ਦੇਖਦਾ ਹੈ ਤਾਂ ਪੈਸੇ ਆਏ ਨਹੀਂ ਹੁੰਦੇ। ਇਸ ਤੋਂ ਬਾਅਦ ਦੁਕਾਨਦਾਰ ਆਸੇ-ਪਾਸੇ ਵੀ ਦੇਖਦਾ ਹੈ, ਦੁਕਾਨ ਤੋਂ ਬਾਹਰ ਜਾ ਕੇ ਵੀ ਦੇਖਦਾ ਹੈ ਤਾਂ ਉਸਦੇ ਖਾਤੇ ਦੇ ਵਿੱਚ ਪੈਸੇ ਨਹੀਂ ਆਉਂਦੇ। ਜਿਸ ਤੋਂ ਬਾਅਦ ਉਸ ਦੀ ਜਾਣਕਾਰੀ ਪੁਲਿਸ ਨੂੰ ਵੀ ਦਿੰਦਾ ਹੈ ਤੇ ਪੁਲਿਸ ਅਧਿਕਾਰੀਆਂ ਨੇ ਵੀ ਕਿਹਾ ਹੈ ਕਿ ਲੋਕਾਂ ਨੂੰ ਬਹੁਤ ਵਾਰੀ ਕਿਹਾ ਜਾਂਦਾ ਹੈ ਕਿ ਇਸ ਤਰ੍ਹਾਂ ਦੀ ਸਾਈਬਰ ਠੱਗੀ ਤੋਂ ਬਚਣਾ ਚਾਹੀਦਾ। ਹਾਲਾਂਕਿ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ, ਜਾਣਕਾਰੀ ਦੇ ਵਿੱਚ ਮਾਮਲਾ ਲਿਆਂਦਾ ਗਿਆ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਕਦੋਂ ਤੱਕ ਦੁਕਾਨਦਾਰ ਦੇ ਨਾਲ ਠੱਗੀ ਮਾਰਨ ਵਾਲਾ ਵਿਅਕਤੀ ਪੁਲਿਸ ਦੀ ਹਿਰਾਸਤ ਦੇ ਵਿੱਚ ਹੁੰਦਾ ਹੈ ਜਾਂ ਫਿਰ ਕੀ ਕਾਰਵਾਈ ਹੁੰਦੀ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਪਰ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜੇ ਲੋਕ ਨੇ ਸਾਈਬਰ ਠੱਗੀ ਦਾ ਸ਼ਿਕਾਰ ਹੁੰਦੇ ਆ ਰਹੇ ਨੇ ਪਿਛਲੇ ਕਾਫੀ ਸਮੇਂ ਤੋਂ, ਤੇ ਹੁਣ ਵੀ ਇਹ ਜਿਹੜੀ ਸਾਈਬਰ ਠੱਗੀ ਹੈ ਇਹ ਵੱਜੀ ਹੈ ਇੱਕ ਦੁਕਾਨਦਾਰ ਦੇ ਨਾਲ, ਮੋਬਾਈਲ ਦਾ ਜਿਹੜਾ ਕੰਮ ਕਰਦਾ ਹੁੰਦਾ ਹੈ ਉਸ ਦੇ ਨਾਲ ਠੱਗੀ ਵੱਜੀ ਹੈ। ਤਿੰਨ ਹਜ਼ਾਰ ਰੁਪਏ ਦੀ ਠੱਗੀ ਵੱਜੀ ਆ ਮਹਿਜ ਤੀਹ ਰੁਪਏ ਦੇ ਚੱਕਰ ਦੇ ਵਿੱਚ, ਕਿਉਂਕਿ ਦੁਕਾਨਦਾਰ ਨੂੰ ਹੁੰਦਾ ਹੈ ਕਿ ਉਹ ਟ੍ਰਾਂਜੈਕਸ਼ਨ ਦੇ ਮਗਰ ਦਸ ਰੁਪਏ ਚਾਰਜ ਕਰਦੇ ਨੇ ਤਾਂ ਤਿੰਨ ਹਜ਼ਾਰ ਦੇ ਮਗਰ ਉਸ ਨੂੰ ਹੁੰਦਾ ਹੈ ਕਿ ਤੀਹ ਰੁਪਏ ਉਸ ਨੂੰ ਵੱਧ ਮਿਲਣਗੇ, ਪਰ ਇਸ ਤੀਹ ਰੁਪਏ ਦੇ ਚੱਕਰ ਦੇ ਵਿੱਚ ਉਹ ਤਿੰਨ ਹਜ਼ਾਰ ਦਾ ਚੂਨਾ ਖੁਦ ਨੂੰ ਲਵਾ ਲੈਂਦਾ ਹੈ। ਤਾਂ ਹੁਣ ਕੀ ਕਹਿਣਾ ਹੈ ਦੁਕਾਨਦਾਰ ਦਾ ਤੇ ਪੁਲਿਸ ਅਧਿਕਾਰੀ ਦਾ?
ਇਹ ਜੀ ਤਿੰਨ ਵੱਜ ਕੇ ਦੋ ਕੁ ਮਿੰਟ ਤੇ ਕੋਈ ਆਪਣੇ ਬੰਦਾ ਆਇਆ ਜੀ, ਇੱਥੇ ਆਇਆ, ਸਤਿ ਸ਼੍ਰੀ ਅਕਾਲ ਬੁਲਾਈ ਆ ਤੇ ਕਹਿ ਰਿਹਾ ਵੀ ਮੈਂ ਪੰਜਾਬ ਪੁਲਿਸ ਦਾ ਮੁਲਾਜ਼ਮ ਹਾਂ। ਵੈਸੇ ਹੀ ਇੱਕ ਦੋ ਨਾਂ ਲਏ, ਉਹਨਾਂ ਨੂੰ ਜਾਣਦੇ ਹੋ ਤੁਸੀਂ, ਗੁਰਮੀਤ ਮੁਲਾਜ਼ਮ ਨੂੰ ਜਾਣਦੇ ਆ? ਮੈਂ ਕਿਹਾ ਨਹੀਂ ਜੀ। ਤੇ ਕਹਿੰਦਾ ਵੀ ਪੈਸੇ ਚਾਹੀਦੇ ਪੰਜ ਹਜ਼ਾਰ ਰੁਪਈਆ। ਮੈਂ ਕਿਹਾ ਤਿੰਨ ਕੁ ਹਜ਼ਾਰ ਰੁਪਈਆ ਕੈਸ਼ ਮਿਲ ਜੂਗਾ। ਤੇ ਕਹਿੰਦੇ ਅਰਜੈਂਟ ਆ ਚਾਹੀਦਾ, ਕੋਈ ਬਿਮਾਰ ਆ, ਪੀਜੀ ਭੇਜਣਾ ਇੱਥੇ ਤੇ ਬੱਚੇ ਖੜ੍ਹੇ ਆ ਇੱਥੇ ਪੁਲ 'ਤੇ।
ਤੇ ਚਲੋ ਮੈਂ ਉਹਨਾਂ ਨੂੰ ਕਿਹਾ ਵੀ ਕਰ ਦਿਓ ਤੁਸੀਂ, ਤੇ ਤੀਹ ਕੁ ਰੁਪਏ ਚਾਰਜਸ ਬਣਦੇ ਸੀ, ਮੈਂ ਕਿਹਾ ਤਿੰਨ ਹਜ਼ਾਰ ਤੀਹ ਰੁਪਏ ਕਰ ਦਿਓ। ਉਹਨਾਂ ਨੇ ਸਕੈਨ ਕੀਤਾ ਤਾਂ ਹੋ ਗਏ ਜੀ। ਮੈਂ ਕਿਹਾ ਠੀਕ ਆ। ਬਸ ਉਹ ਉਹਨਾਂ ਨੂੰ ਤਿੰਨ ਹਜ਼ਾਰ ਰੁਪਈਆ ਦੇ ਤਾ, ਉਹ ਲੈ ਕੇ ਚਲੇ ਗਏ। ਜਦੋਂ ਮੈਂ ਅਕਾਊਂਟ ਚੈੱਕ ਕੀਤਾ, ਅਕਾਊਂਟ 'ਚ ਆਏ ਨਹੀਂ। ਬਾਹਰ ਨਿਕਲ ਕੇ ਦੇਖਿਆ ਤਾਂ ਇੰਨੇ ਚਿਰ ਨੂੰ ਉਹ ਚਲੇ ਗਏ ਜੀ।
ਪਾਏ ਕਿਸ ਤਰ੍ਹਾਂ ਦੇ ਕੱਪੜੇ ਸੀ ਬਾਈ ਜੀ ਨੇ?
ਕੱਪੜੇ ਜੀ ਉਹਨਾਂ ਦੇ ਉਹੀ ਖਾਕੀ ਪੱਗ ਬੰਨੀ ਆ, ਲਾਲ ਫਿਫਟੀ ਲਾਈ ਆ, ਵਾਈਟ ਟੀ ਸ਼ਰਟ ਆ, ਮਗਰ ਪੰਜਾਬ ਪੁਲਿਸ ਲਿਖਿਆ ਹੋਇਆ ਸੀ ਉਹਦੇ, ਪੈਂਟ ਪਾਈ ਹੋਈ ਆ ਖਾਕੇ ਰੰਗ ਦੀ ਉਹਨਾਂ ਦੇ ਜੀ।
ਕੀ ਕਿਹਾ ਕਿ ਕਿੱਥੋਂ ਆਏ ਜੀ ਕੀ?
ਇਹ ਨਹੀਂ ਕਿਹਾ, ਉਹ ਤਾਂ ਬਸ ਕਹਿੰਦੇ ਵੀ ਇੱਥੋਂ ਅਸੀਂ ਮੁਲਾਜ਼ਮ ਆ ਤੇ ਸਾਨੂੰ ਪੈਸੇ ਚਾਹੀਦੇ ਤਿੰਨ ਹਜ਼ਾਰ ਰੁਪਈਆ ਕੈਸ਼ ਅਰਜੈਂਟ ਆ। ਤੋ ਚਲੋ ਆਪਾਂ ਉਹ ਟੀ ਸ਼ਰਟ ਵਗੈਰਾ ਵੇਖ ਕੇ ਮੈਂ ਕਿਹਾ ਵੀ ਚਲੋ ਕੋਈ ਹੋਣਾ ਹੀ ਮੁਲਾਜ਼ਮ, ਤੇ ਆਪਾਂ ਦੇ ਤਾ ਜੀ ਤਿੰਨ ਹਜ਼ਾਰ ਰੁਪਈਆ।
ਤੁਸੀਂ ਜਿਵੇਂ ਕਹਿੰਦੇ ਤਿੰਨ ਹਜ਼ਾਰ ਤੀਹ ਰੁਪਏ ਲਏ ਸੀਗੇ, ਇੱਕ ਤੀਹ ਰੁਪਏ ਦਸ ਤੀਹ ਰੁਪਏ ਦਾ, ਉਹ ਦਸ ਰੁਪਏ ਦਾ ਫਰਕ ਕਿਹੜਾ ਸੀਗਾ, ਉਹ ਕੀ ਸੀ?
ਦਸ ਰੁਪਏ ਉਹ ਆਪਾਂ ਚਾਰਜਸ ਲੈਂਦੇ ਆ ਜੀ, ਮੰਨ ਲਓ ਕੈਸ਼ ਵਿਡਰਾਅ ਕਰਨ ਦੇ, ਜਿਵੇਂ ਅੰਗੂਠਾ ਲਾ ਕੇ ਆਪਾਂ ਕਢਾਉਣੇ ਆ ਨਾ ਜੀ, ਆਈਡੀਆਂ ਚੱਲਦੀਆਂ ਹੁੰਦੀਆਂ ਨੇ, ਤਾਂ ਇੱਕ ਪਰਸੈਂਟ ਚਾਰਜਸ ਹੁੰਦੇ ਨੇ ਜੀ।
ਜੀ ਜੀ ਓਕੇ।
ਹਾਂਜੀ,
ਅਤੇ ਕੋਈ ਦਿੱਤੀ ਬਾਈ ਜੀ ਦਰਖਾਸਤ ਕੁਛ ਨਹੀਂ?
ਦਰਖਾਸਤ ਚੱਲੇ ਆ ਜੀ ਦੇਣ ਹੁਣ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਬਾਈ ਜੀ ਮੰਗ ਕਰਦੇ ਇਸ ਤਰ੍ਹਾਂ ਫਿਰ?
ਕਾਰਵਾਈ ਬਸ ਉਹੀ ਹੈ ਜੀ, ਜਿਹੜੇ ਮੰਨ ਲਓ ਇਹ ਆਪਣੇ ਆਪ ਨੂੰ ਮੁਲਾਜ਼ਮ ਦੱਸ ਕੇ ਕੋਈ ਗੁੰਮਰਾਹ ਕਰਦੇ ਨੇ, ਇਹੋ ਜਿਹੇ ਇਨਸਾਨ ਫੜੇ ਜਾਣ, ਤਾਂ ਕਿ ਕਿਉਂਕਿ ਬੰਦਾ ਥੋੜ੍ਹਾ ਜਿਹਾ ਜਦੋਂ ਇਹ ਚੀਜ਼ ਦੇਖਦਾ ਤੇ ਉਹਨੂੰ ਘੱਟ ਕਰਦਾ। ਆਮ ਕੋਈ ਕਸਟਮਰ ਆਉਂਦਾ ਤਾਂ ਆਪਾਂ ਕਾਫੀ ਕੁਛ ਚੈੱਕ ਕਰਦੇ ਹਾਂ, ਤੇ ਜਦੋਂ ਆਪਾਂ ਦੇਖ ਲੈਂਦੇ ਹਾਂ ਵੀ ਕੋਈ ਇੱਦਾਂ ਦਾ ਇਨਸਾਨ ਆਉਂਦਾ ਜਾਂ ਕੋਈ ਵੀ ਹੈ, ਚਲੋ ਆਪਾਂ ਥੋੜ੍ਹਾ ਜਿਹਾ ਵੇਸਲਾ ਕਰ ਦਿੰਦੇ ਹਾਂ। ਹੋਰ ਤਾਂ ਕੋਈ ਨਹੀਂ ਜੀ, ਫਸਟ ਟਾਈਮ ਆਇਆ।
ਪਹਿਲਾਂ ਕਦੇ ਆਏ ਜੀ ਇਹ ਕੋਈ ਕਦੇ?
ਹੋਰ ਵੀ ਕਾਫੀ ਹੁਣ ਜਿਵੇਂ ਆ ਰਹੇ ਨੇ, ਮੈਸੇਜ ਆ ਰਹੇ ਨੇ, ਬਾਜ਼ਾਰ 'ਚ ਕਈਆਂ ਕੋਲੇ ਗਏ ਆ ਜੀ, ਕਈਆਂ ਕੋਲੇ ਕੈਸ਼ ਨਹੀਂ ਸੀ ਇੱਕ ਥਾਂ 'ਤੇ। ਹੁਣ ਗਰੁੱਪ 'ਚ ਮੈਸੇਜ ਆਇਆ, ਸੌਦਾ ਪੱਚੀ ਸੌ ਦਾ ਕਢਾ ਕੇ ਰੱਖਿਆ, ਕਹਿੰਦਾ ਮੈਂ ਆਉਣਾ ਪੈਸੇ ਕਢਾ ਕੇ, ਇੱਦਾਂ।
ਠੀਕ।
ਅ, ਸਾਡੇ ਕੋਲ ਇੱਕ ਦਰਖਾਸਤ ਆਈ ਹੈ ਥਾਣੇ ਦੇ ਵਿੱਚ, ਗੁਰਵਿੰਦਰ ਸਿੰਘ ਸਨ of Gurcharan Singh, ਜਿਨ੍ਹਾਂ ਦੀ ਹੁਸਨਾ ਚੌਂਕ ਦੇ ਵਿੱਚ ਜਿਹੜੀ ਹੈਗੀ ਹੈ ਟੈਲੀਕਾਮ ਦੀ ਸ਼ਾਪ ਹੈਗੀ ਹੈ, ਤੇ ਜਿਨ੍ਹਾਂ ਨੇ ਦੱਸਿਆ ਕਿ ਕੋਈ ਲੜਕਾ ਜਿਹੜਾ ਹੈਗਾ ਖਾਕੀ ਪੈਂਟ ਤੇ ਵਾਈਟ ਸ਼ਰਟ ਜਿਹੜੀ ਹੈ ਯੂਨੀਫਾਰਮ ਵਾਲੀ ਪਾ ਕੇ ਆਇਆ ਸੀਗਾ, ਤੇ ਜਿਹਨੇ ਤਿੰਨ ਹਜ਼ਾਰ ਰੁਪਏ ਦਾ ਗੂਗਲ ਪੇ ਉਹਨੂੰ ਦਿਖਾ ਕੇ ਕਿ ਮੈਂ ਪੇਮੈਂਟ ਕਰਤੀ ਹੈ, ਪਰ ਪੇਮੈਂਟ ਨਹੀਂ ਕਰੀ ਤੇ ਉਹਦੇ ਨਾਲ ਠੱਗੀ ਮਾਰ ਕੇ ਚਲਾ ਗਿਆ, ਜਿਹਦੀ ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਅੱਗੇ ਕਾਰਵਾਈ ਕੀਤੀ ਜਾਊਗੀ।
ਮੈਸੇਜ ਕੀ ਦੇਣਾ ਚਾਹੋਗੇ ਕਿ ਦਸ ਰੁਪਏ ਤਾਂ ਇੱਕ ਪਰਸੈਂਟ ਯਾਨੀ ਲੈ ਕੇ ਪੇਮੈਂਟ ਦੇ ਰਹੇ ਆ ਜੀ, ਕੀ ਮੈਸੇਜ ਕੀ ਦੇਣਾ ਚਾਹੋਗੇ ਜਿਹੜੇ ਇਸ ਤਰ੍ਹਾਂ ਟ੍ਰਾਂਜੈਕਸ਼ਨ ਕਰਦੇ?
ਅ, ਅਸੀਂ ਇਹ ਕਹਿਣਾ ਚਾਹੁੰਦੇ ਹੈਗੇ ਆ ਕਿ ਜਿਹੜਾ ਵੀ ਸਾਈਬਰ ਫਰਾਡਸ ਹੋ ਰਹੇ ਨੇ, ਉਹਦੇ ਪ੍ਰਤੀ ਤੁਸੀਂ ਅਵੇਅਰ ਰਹੋ। ਜਿਹੜਾ ਹੈਗਾ ਸਾਈਬਰ ਠੱਗੀਆਂ ਜਿਹੜੀਆਂ ਨੇ ਬਹੁਤ ਜ਼ਿਆਦਾ ਅੱਜ ਕੱਲ੍ਹ ਚੱਲ ਰਹੀਆਂ ਨੇ। ਤੁਸੀਂ ਆਪਣੀ ਪੇਮੈਂਟ ਦਾ, ਆਪਦੇ O T P ਦਾ ਜਿਹੜਾ ਹੈਗਾ ਖਾਸ ਖਿਆਲ ਰੱਖੋ, ਇਹਨਾਂ ਚੀਜ਼ਾਂ ਦਾ ਖਿਆਲ ਰੱਖੋ, ਤੇ ਜੇਕਰ ਇਹੋ ਜਿਹੀ ਕੋਈ ਘਟਨਾ ਹੁੰਦੀ ਹੈ ਤੇ ਪੁਲਿਸ ਨੂੰ ਤੁਸੀਂ ਸੂਚਨਾ ਦਿਓ।